ਤਨਾਬ ਸ੍ਰੀ ਮਹਲਾ ਪੰਜਵਾਰ ਜਨਾ ਤੁਮਾ ਪੀ ਜੀ ਤਨ ਹੈ ਬੁਲਾਏ ਸੁਖ ਸਹਜ ਸੇਤੀ ਘਰ ਆਓ ਆਨੰਦ ਮੰਗਲਾ ਗੋਨ ਗਾਓ ਸਹਜ ਧੁਨ ਮਿਹ ਚਰ ਰਾਜ ਕਮਾਓ ਜਨਾ ਤਮ ਪੇ ਜਿਤ ਨਹਿ ਬੁਲਾਏ ਸੁਖ ਸਹਜ ਸੇਤੀ ਘਰ ਆਓ ਆਨੰਦ ਆ ਮੰਗਲ ਗੋਨ ਗਾਓ ਸਹਜ ਧੁਨ ਨਿਹ ਚਲ ਰਾਜ ਕਮਾਓ ਤਮ ਘਰ ਆਵੋ ਮੇਰੇ ਮੀਤ ਤਮਰੇ ਦੋਖੀ ਹਰ ਆਪ ਨੇ ਵਾਰੇ ਆਪਦਾ ਪਹੀ ਬੀਤੀ ਤਰਹਾ ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ ਨਾਸਨ ਭਜਨ ਥਕੇ ਘਰ ਮੰਗਲ ਬਾਜਨ ਤਵਾਜੇ ਆਪਣੇ ਖਸਮ ਨੀਵਾਜੇ ਅਸਥਿਰ ਰਹੋ ਡੋਲੋ ਮਤ ਕਬੂ ਗੁਰ ਕਾ ਵਚਨ ਆਧਾਰ ਜੈ ਜੈਕਾਰ ਸਗਲ ਭੂ ਮੰਡਲ ਮੁਖ ਉਜੜ ਦਰਬਾਰ ਜਨ ਕੇ ਜੀ ਤਨਹੀ ਫੇਰੇ ਆਪੇ ਪਹਿ ਆ ਸਹਾਈ ਆਚਰਜ ਕੀਆ ਕਰਨ ਹਰ ਨਾਨਕ ਸਚ ਵਡਿਆਈ ਜਨ ਕੇ ਜੀ ਤਨਹੀ ਫੇਰੇ ਆਪੇ ਪਹਿ ਆ ਸਹਾਈ ਚੜ੍ਹਦੇ ਕੀਆ ਕਰਨੇ ਹਾਰੇ ਨਾਨਕ ਸੱਚ ਵਢਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ